ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਹੁਣ ਲਗਾਤਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਉਹਨਾਂ ਦੇ ਵੱਲੋਂ ਜੋ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਉੱਤੇ ਉਹਨਾਂ ਨੂੰ ਕਾਫੀ ਨਿੰਦਿਆ ਵੀ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਇਸ ਗੁਰਸਿਮਰਨ ਸਿੰਘ ਮੰਡ ਦੀ, ਤਾਂ ਉਹਨਾਂ ਦੇ ਵੱਲੋਂ ਪ੍ਰੈਸ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਇਹ ਕਤਲ ਕੀਤਾ ਗਿਆ ਬੇਹੱਦ ਨਿੰਦਣਯੋਗ ਹੈ। ਕਿਸੇ ਦੀ ਵਿੱਤੀ ਸਹਾਇਤਾ ਕੀਤੀ ਜਾ ਸਕਦੀ ਹੈ, ਪਿਆਰ ਨਾਲ ਸਮਝਾਇਆ ਜਾ ਸਕਦਾ ਹੈ, ਪਰ ਕਤਲ ਕਿਉਂ ਕੀਤਾ ਗਿਆ? ਇਸ ਦੇ ਨਾਲ ਹੀ ਉਹ ਦੀਪਿਕਾ ਲੁਥਰਾ ਦੇ ਪਰਿਵਾਰ ਨੂੰ ਤੇ ਉਸ ਨੂੰ ਵੀ ਮਿਲਣ ਪਹੁੰਚੇ ਸਨ, ਪਰ ਉਹਨਾਂ ਦੀ ਮੁਲਾਕਾਤ ਨਹੀਂ ਹੋ ਸਕੀ। ਉੱਥੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਜਿਹੜਾ ਕਿ ਸੁਰੱਖਿਆ ਮੁਹੱਈਆ ਹੋ ਗਈ ਹੈ ਤੇ ਪੁਲਿਸ ਦੇ ਦੋ ਅਧਿਕਾਰੀ ਦੀਪਿਕਾ ਲੁਥਰਾ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਕੀਤੇ ਗਏ ਨੇ।
ਕੁਝ ਪ੍ਰਸ਼ਾਸਨ ਨੇ ਵੀ ਵੀ ਕਿਹਾ ਵੀ ਥੋੜ੍ਹਾ ਲਾਅ ਐਂਡ ਆਰਡਰ ਮਜ਼ਬੂਤ ਰੱਖਣਾ ਆਪਾਂ ਨੇ, ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਬਿਨਾਂ ਫੋਨ ਚੱਕੇ ਆਪਾਂ ਜਾ ਵੀ ਨਹੀਂ ਸਕਦੇ, ਕਿਉਂਕਿ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਡਰਿਆ ਹੋਇਆ ਉਹ, ਅੱਤਵਾਦੀਆਂ ਤੋਂ ਧਮਕੀਆਂ ਆ ਰਹੀਆਂ ਨੇ। ਮੈਂ ਅੱਤਵਾਦੀਆਂ ਦੀ ਧਮਕੀਆਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ। ਅੱਜ ਦੋ ਹਜ਼ਾਰ ਪੱਚੀ ਦਾ ਪ੍ਰਸ਼ਾਸਨ ਹੈ ਇਹ। ਪ੍ਰਸ਼ਾਸਨ ਛਾਲਾਂ ਚਕਾ ਦੂ, ਲੱਤਾਂ 'ਚ ਗੋਲੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼। ਗੈਂ- ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਘ ਕੇ ਦਿਖਾ ਦੇਵੇ ਜਾਂ ਮੇਰੇ ਸਾਹਮਣੇ ਗੁਰ- ਗੁਰਸਿਮਰਨ ਸਿੰਘ ਮੰਡ ਦੇ ਅੱਤਵਾਦੀ ਬੱਬਰ ਖਾਲਸਾ ਜਿਹੜੇ ਮੇਲਾ ਕਰਦੇ ਪਏ ਆ, ਤੁਸੀਂ ਆਪਣਾ ਪੇਸ਼ ਹੋਵੋ। ਬੱਬਰ ਖਾਲਸਾ ਚਾਚਾ ਵਧਾਵਾ ਜਿਹੜਾ ਪਾਕਿਸਤਾਨ ਬੈਠਾ, ਉਹ ਆਪ ਤਾਂ ਖੁਦ ਲੁਕਿਆ ਹੋਇਆ, ਉਹ ਉਹ ਆਪ ਤਾਂ ਜ਼ਿੰਦਗੀ ਜੀ ਰਿਹਾ, ਮਸਾਂ ਬ- ਲੁਕ ਲੁੱਕ ਕੇ ਜ਼ਿੰਦਗੀ ਜੀ ਰਿਹਾ ਉਹ। ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ, ਨਾ ਖਾਲਿਸਤਾਨੀਆਂ ਦੀ। ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ। ਪਵਿੱਤਰ ਨਗਰੀ ਆ, ਇੱਥੇ ਹਿੰਦੂ ਵੀ ਰਹੂਗਾ ਪੰਜਾਬ 'ਚ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ, ਜੈਨੀ, ਬੋਧੀ, ਪਾਰਸੀ, ਸਾਰੇ ਸਿੱਖਾਂ ਦੋ ਨਹੀਂ ਹੈ।
ਪਰ ਮੰਡ ਸਾਹਿਬ, ਉਹ ਮਹਿਰੋਂ ਕਹਿ ਰਿਹਾ ਜਿਹੜੇ ਗਲਤ ਕੰਮ ਕਰ ਰਹੇ ਮੈਂ ਉਹਨਾਂ ਨੂੰ ਗੱਡੀ ਚਾੜ੍ਹ ਰਿਹਾ ਜੀ।
ਉਹ ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਜਾਂ ਆਪਦੇ ਪਿਓ ਦਾ ਨਹੀਂ, ਜਾਂ ਉਹ ਆਪਦੇ ਪਿਓ ਦਾ ਨਹੀਂ। ਮਹਿਰੋਂ ਭੱਜਿਆ ਕਿਉਂ ਆ? ਮਹਿਰੋਂ ਭੱਜਿਆ ਕਿਉਂ ਆ? ਪ੍ਰਸ਼ਾਸਨ ਡਰਦਾ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਗੁੱਟ ਫੜ ਲਓ ਜੀ। ਜੇ ਮੈਂ ਕਤਲ ਕੀਤਾ ਹੀ, ਡਰਦਾ ਕਿਉਂ ਆ? ਉਹ ਗਿੱਦੜ ਦੀ ਔਲਾਦ ਆ, ਉਹ ਉਹ ਨਕਲੀ ਆ, ਉਹ ਨਿਹੰਗ। ਅਸਲੀ ਹੁੰਦਾ ਮੇਰੇ ਵਰਗਾ, ਮੈਂ ਗੁੱਟ ਫੜਾਉਂਦਾ, ਲਓ ਜੀ ਮੇਰਾ ਫੜੋ ਜੀ।
ਪਰ ਮਹਿਰੋਂ ਦੇ ਹੱਥ 'ਚ ਬ-
ਅੱਜ ਦੀਪਕ ਲੁਥਰਾ ਨੂੰ ਤੁਸੀਂ ਮਿਲਣਾ ਸੀ, ਕੀ ਮਿਲੇ ਜੇ ਕਿ ਨਹੀਂ?
ਨਹੀਂ, ਉਹ ਪਰ ਉਹ ਭਾਈ ਮੇਰੇ ਵੀਰੋ ਫੋਨ ਨਹੀਂ ਚੱਕ ਰਹੇ, ਉਹ ਪਹਿਲੇ ਡਰੇ ਹੋਏ ਨੇ।
ਪਹਿਲਾਂ ਗੱਲ ਹੋਈ ਸੀ ਤੁਹਾਡੀ amritsar ਉੱਥੋਂ ਲੁਧਿਆਣਾ?
ਨਹੀਂ ਨਹੀਂ, ਗੱਲ ਨਹੀਂ ਹੋਈ, ਕੱਲ੍ਹ ਦੇ ਫੋਨ ਨਹੀਂ ਚੱਕ ਰਹੇ। ਕੋਈ ਗੱਲ ਨਹੀਂ, ਉਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੂਗਾ, ਬੁੱਧੀ ਬਖਸ਼ੂਗਾ, ਤਾਕਤ ਬਖਸ਼ੂਗਾ। ਬਈ ਲੁਥਰਾ ਦੇ ਨਾਲ ਖੜੇ ਆ, ਪਰ ਸਟੈਂਡ ਰੱਖੇ ਲੁਥਰਾ ਪਰਿਵਾਰ।
ਯਾਰ ਮੈਂ ਬਾਅਦ ਕਰਨਾ ਬਾਬੇ ਭਾਜੀ, ਬਾਈਟ ਕਰਦਾ, ਬਾਈਟ ਕਰਦਾ
ਮੇਰੇ ਤੋਂ ਮਾਫੀ ਨਾ ਮੰਗੇ, ਮਾਫੀ ਚਾਹੇ ਪ੍ਰੀਤੀ ਜੱਟੀ ਜਾਵੇ ਹੋਵੇ ਜਾਂ ਕੋਈ ਹੋਵੇ, ਮਾਫੀ ਨਹੀਂ ਮੰਗਣੀ ਇਹ ਡਾਕੂਆਂ ਤੋਂ।
ਫਿਲਹਾਲ ਦੇ ਦਫ਼ਤਰ ਤੋਂ ਬਾਹਰ।
ਇਹ ਲੁਟੇਰੇ ਆ, ਇਹ ਇਹ ਨਾਲੇ ਦੇ ਕੱਚੇ ਵੀ ਆ ਇਹ ਅੰਮ੍ਰਿਤਪਾਲ ਮਹਿਰੋਂ ਵਰਗੇ।
ਤਾਂ ਕਿੰਨੀ ਕੁ ਬਹਾਦਰੀ ਆ ਕਿ ਇੱਕ
ਮੰਡ ਸਾਹਿਬ, ਤੁਸੀਂ ਉਹਨਾਂ ਨਾਲ ਪ- ਪਰਿਵਾਰ
ਉਹ ਬਹਾਦਰ ਕਹਿੰਦੇ ਇੱਕ ਇੱਕ ਭਾਜੀ
ਆਪਣੇ ਨਿਹੰਗ ਨਿਹੰਗ ਜਥੇਬੰਦੀਆਂ ਦੇ ਲੋਕ ਬਣ ਕੇ ਇੱਕ ਨਿਹੱਥੀ ਔਰਤ ਨੂੰ ਮਾਰ
ਭਾਜੀ ਮੈਂ ਤਾਂ ਹੱਥ ਜੋੜ ਕਹਿਣਾ, ਅਸੀਂ ਗੁਰੂ ਦੇ ਸਿੱਖ ਆ। ਕਿਸ ਨੇ ਕਿਹਾ ਕਤਲ ਕਰਨਾ? ਇਹ ਬਹੁਤ ਵੱਡਾ ਪਾਪ ਕੀਤਾ ਮਹਿਰੋਂ ਦੇ। ਮਹਿਰੋਂ ਨੂੰ ਨਰਕਾਂ 'ਚ ਟਿਕਟ ਨਹੀਂ ਮਿਲਣੀ ਹੈਗੀ।
ਹੁਣ ਉਹ
ਉਹ ਮੈਂ ਕਹਿਣਾ ਭਰਾਵੋ, ਹੱਥ ਜੋੜ ਕਹਿਣਾ, ਨਾ ਸਾਥ ਦਿਓ, ਨਾ ਸਾਥ ਦਿਓ।
ਵਕੀਲ ਵੀ ਉਹਨਾਂ ਦੇ ਹੱਕ 'ਚ ਆ ਗਿਆ ਮਹਿਰੋਂ ਦੇ ਵਿੱਚ, ਕਹਿੰਦੇ ਮੈਂ ਲੜਾਈ ਲੜੂੰ।
ਉਹ ਨਾ ਨਾ ਨਾ, ਉਹ ਸਿਮਰ ਸਿਮਰਜੀਤ ਕੌਰ ਗਿੱਲ ਜਿਹੜੀ ਐਡਵੋਕੇਟ ਆ, ਉਹਦੇ ਤਾਂ ਕੁੱਟ ਪਹਿਲਾਂ ਪੈ ਚੁੱਕੀ ਆ, ਉਹ ਕੀ ਕਰੂਗੀ?
ਉਹਦਾ ਹਾ- ਹਾਏ ਰੇਤ ਮਾਫੀਆ, ਹਾਏ ਰੇਤ ਮਾਫੀਆ, ਹਿਸਾਬ ਨਹੀਂ ਹੋਇਆ। ਕੋਈ ਰੇਤ ਮਾਫੀਆ ਨਹੀਂ ਮੇਰੇ ਕੋਲ ਪੰਜਾਬ 'ਚ, ਕੋਈ ਰੇਤ ਮਾਫੀਆ ਨਹੀਂ ਹੈਗੀ ਆ, ਤਰੀਕੇ ਨਾਲ ਕੰਮ ਕਰਦੇ ਪਏ ਆ।
ਹੁਣ ਹੁਣ ਅੱਗੇ- ਅੱਗੇ ਕੀ ਕੀ ਕੀਤਾ ਜਾ ਰਿਹਾ ਜੀ ਤੁਹਾਡੇ ਵੱਲੋਂ?
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ? ਤਾਂ ਮੇਰੇ ਲੋਕੋ ਫੌਜ।
ਅੱਗੇ ਮੈਂ ਤਾਂ ਕਹਿੰਦਾ ਸੁੱਖ ਸ਼ਾਂਤੀ ਬਣਾ ਕੇ ਰੱਖੋ, ਸੁੱਖ ਸ਼ਾਂਤੀ ਬਣਾ ਕੇ ਰੱਖੋ। ਜੇ ਤੁਹਾਨੂੰ ਕੋਈ ਧਮਕੀ ਆਂਦੀ ਆ, ਪ੍ਰਸ਼ਾਸਨ ਦਾ ਸਾਥ ਦਿਓ, ਭੁੱਲਰ ਸਾਹਿਬ ਦਾ ਸਾਥ ਦਿਓ, ਕਮਿਸ਼ਨਰ ਸਾਹਿਬ ਦਾ ਸਾਥ ਦਿਓ, ਅੰਬ ਸ੍ਰੀ amritsar ਸਾਹਿਬ ਦਿਹਾਤੀ ਅਲੱਗ ਦਿਓ।
ਸਾਹਿਬ, ਉਹ- ਤੁਸੀਂ ਪ੍ਰ- ਪ੍ਰ- ਪ੍ਰਸ਼ਾਸਨ ਨਾਲ ਮਿਲੇ,
ਮਾਨ ਸਾਹਿਬ, ਤੁਹਾਡੇ ਪੱਖੋਂ ਕੀ ਕੀਤਾ ਜਾਏਗਾ?
ਮੈਂ ਤਾਂ ਕਹਿੰਦਾ ਸ਼ਾਂਤੀ ਬਖਸ਼ੋ, ਗਲਤ ਕੰਮ ਨਾ ਕਰੋ, ਜੋ ਤੁਹਾਨੂੰ ਪ੍ਰਸ਼ਾਸਨ ਕਹਿੰਦਾ ਵਾ ਉਹਦੇ ਅਨੁਸਾਰ ਚੱਲੋ।
ਪ੍ਰਸ਼ਾਸਨ ਮਿਲੇ।
ਸੋ ਦੱਸ ਦਈਏ ਕਿ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਲਗਾਤਾਰ ਮਾਮਲਾ ਗਰਮਾਇਆ ਹੋਇਆ ਤੇ ਦੂਜੇ ਪਾਸੇ ਹੁਣ ਇਸ ਕਤਲ ਨੂੰ ਲੈ ਕੇ ਵੱਡੇ ਸਵਾਲ ਵੀ ਚੁੱਕੇ ਜਾ ਰਹੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।